ਮੈਨੂੰ ਬਹੁਤ ਖੁਸ਼ੀ ਹੋਈ ਹੈ ਸ਼ਹਿਰ ਮੈਂ ਆਪਣੇ ਹਲਕੇ ਦੇ ਹਰੇ ਫਰੇ ਲਖਣਾ ਤੋਂ ਜਿਹੜਾ ਸਾਡਾ ਨਵਾਂ ਵੱਡਾ ਹਸਪੀਟਲ ਆ ਰਿਹਾ ਹੈ ਇਹ ਸ਼ਹਿਰ ਦੀ ਬਹੁਤ ਜ਼ਿਆਦਾ ਤਰੱਕੀ ਹੋ ਜਾਣੀ ਹੈ ਹੋਟਲ ਬਣ ਜਾਣੇ ਹਨ ਤਖਾਨਾ ਹੋਰ ਹੋ ਜਾਣੀ ਹੈ ਟਰੇਡ ਵਧਣੀ ਹੈ ਫਿਰ ਅਗਲੇ ਸਾਲ ਸਾਰੀਆਂ ਤਾਰਾ ਜਿਹੜੀ 70 ਦੇ ਉੱਤੋਂ ਦੀ ਜਾਂਦੀ ਹੈ ਸਭ ਥੱਲੇ ਜ਼ਮੀਨ ਦੇ ਥੱਲੇ ਚੜੀਆਂ ਜਾਣਗੀਆਂ ਕਿਸੇ ਦੀ ਮੋਟਰ ਨਹੀਂ ਛੜੂਗੀ ਕਿਸੇ ਦਾ ਫ੍ਰਿਜ ਨਹੀਂ ਛੜੂਗਾ ਕਿਸੇ ਦਾ ਖੁਸ਼ ਨਹੀਂ ਹੋਊਗਾ ਵਦਿਆ ਇੱਥੇ ਐਡਮਿਨਿਸਟ੍ਰੇਸ਼ਨ ਕੋਈ ਇਨਕਮ ਟੈਕਸ ਕੋਈ ਈਜੀਜੀ ਮੈਂ ਆਪਣੇ ਲਾਲੇ ਬਣੀਆਂ ਦੇ ਉੱਤੇ ਰੇਡ ਨਹੀਂ ਮਰਨ ਦੇਊਗਾ ਮੈਨੂੰ ਬੜੀ ਖੁਸ਼ੀ ਹੈ ਜੇ ਪਾਰਲੀਮੈਂਟ ਪਹੁੰਚ ਗਈ ਤਾਂ ਤੁਸੀਂ ਦੇਖੋਗੇ ਕਿੰਨੀ ਤਬਦੀਲੀ ਆਉ ਹਰੇਕ ਚੀਜ਼ ਦੇ ਵਿੱਚ ਨੇ ਕਿੱਤਾ ਦੇਖਦੇ ਉਹਨੇ ਪੰਜਾਬ ਚਾਨ ਨੂੰ ਝੂਠ-ਝੂਠ ਬੋਲਦੇ ਮੋਦੀ ਸਾਹਿਬ ਨੇ ਕਿਹਾ ਸੀਗਾ ਘਰ-ਘਰ ਨੌਕਰੀ ਦਊਂਗਾ ਇੰਦਰਾ ਗਾਂਧੀ ਨੇ ਕਿਹਾ ਸੀਗਾ ਰੋਟੀ ਕਪੜਾ ਮਕਾਨ ਦੇਉਂਗੀ ਕੋਈ ਨਹੀਂ ਦਿੱਤਾ ਆਮ ਪਾਰਟੀ ਨੇ ਕਿਹਾ ਸੀ ਹਰੇਕ ਵੀ ਪੀਡੀ ਬੈਂਕ ਤੇ ਵੀ 1000 ਰੁਪਿਆ ਚੜ੍ਹਦੇ ਮਹੀਨੇ ਆਜੂਗਾ ਕੋਈ ਨਹੀਂ ਦਿੱਤਾ ਇਹ ਸਭ ਆਲੂ ਮਟਰ ਗੋਭੀ ਪਾਰਟੀਆਂ ਐ